ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ। ਇੱਥੇ ਅੱਜ ਦੇ ਵਲੌਗ ਵਿੱਚ ਆਪਾਂ ਆਏ ਸੀ ਬਾਹਰ ਸਾਗ ਲੈਣ ਵਾਸਤੇ। ਸਾਗ ਆਪਣੇ ਘਰ ਦਾ ਹੀ ਸੀਗਾ ਤੇ ਇੱਥੇ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਬੀਜਿਆ ਸੀਗਾ, ਥੋੜ੍ਹੀ ਜਿਹੀ ਸਰੋਂ ਦਾ ਸੀਗਾ ਤੇ ਥੋੜ੍ਹੀ ਜਿਹੀ ਪਾਲਕ ਸੀਗੀ। ਤੇ ਇੱਥੇ ਮੈਂ ਤੇ ਮੇਰੀ ਦਰਾਣੀ ਦੋਵੇਂ ਜਾਣੀਆਂ ਅਸੀਂ ਆਈਆਂ ਸੀਗੀਆਂ ਤੋੜਨ। ਬਸ ਜੀ ਆਪਣੇ ਨਾਲ ਦਿਲਨਾਜ਼ ਹੀ ਆਈ ਸੀਗੀ ਤੇ ਆਪਾਂ ਹਿੰਮਤ ਨੂੰ ਘਰੇ ਛੱਡ ਆਏ ਸੀਗੇ। ਕੀਰਤ ਨੇ ਵੀ ਟਿਊਸ਼ਨ ਤੇ ਜਾਣਾ ਸੀ ਅੱਜ, ਤੇ ਅੱਜ ਉਹਦੀ ਟਿਊਸ਼ਨ ਵਾਲੀ ਟੀਚਰ ਆ ਨਾ, ਉਹ ਸ਼ਾਇਦ ਕਿਤੇ ਕੋਈ ਪ੍ਰੋਗਰਾਮ ਤੇ ਗਏ ਸੀਗੇ। ਤੇ ਜਦੋਂ ਮਨਕੀਰਤ ਉਹਨਾਂ ਦੇ ਘਰੇ ਗਈ ਤੇ ਉਹਨਾਂ ਦੇ ਬਾਹਰ ਜਿੰਦਰਾ ਲੱਗਾ ਹੋਇਆ ਸੀਗਾ ਤੇ ਮਨਕੀਰਤ ਫਿਰ ਵਾਪਸ ਆ ਗਈ ਸੀਗੀ। ਤੇ ਹੁਣ ਜੀ ਬਸ ਉਹ ਦੋਵੇਂ ਭੈਣ ਭਰਾ ਘਰੇ ਖੇਡ ਰਹੇ ਨੇ ਤੇ ਆਪਾਂ ਇੱਥੇ ਜੀ ਬਸ ਆਏ ਸੀਗੇ ਸਾਗ ਤੋੜਨ। ਬਸ ਜੀ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਹੀ ਸੀਗਾ ਤੇ ਵਧੀਆ ਜੀ, ਵੈਸੇ ਡੰਗ ਦਾ ਵਧੀਆ ਬਣ ਗਿਆ ਸੀਗਾ ਸਾਗ। ਅੱਜ ਕੱਲ੍ਹ ਦਾ ਵੈਸੇ ਗਰਮੀ ਦਾ ਮੌਸਮ ਆ ਕਿ ਬਸ ਥੋੜ੍ਹਾ ਜਿਹਾ ਸਾਗ ਹੋਵੇ ਨਾ ਤੇ ਵਧੀਆ ਲੱਗਦਾ ਜੀ, ਬਸ ਵਧੀਆ, ਬਸ ਸਵੇਰ ਸ਼ਾਮ ਦਾ ਵਧੀਆ ਡੰਗ ਹੋ ਜਾਊਗਾ। ਇੱਥੇ ਆ ਗਏ ਆ ਜੀ ਦਿਲਨਾਜ਼ ਆਪਣੀ ਹੈਲਪ ਕਰਾਉਣ ਵਾਸਤੇ। ਤੁਹਾਨੂੰ ਪਤਾ ਕਿ ਬੱਚਿਆਂ ਨੇ ਤਾਂ ਬਸ ਨਾਲ ਨਾਲ ਹੀ ਆਪਣੇ ਘੁੰਮਣਾ ਹੁੰਦਾ। ਜਦੋਂ ਵੀ ਆਪਾਂ ਕੋਈ ਕੰਮ ਕਰਦੇ ਹਾਂ, ਬੱਚੇ ਬਸ ਨਾਲ ਨਾਲ ਹੀ ਆਪਣੇ ਇੱਥੇ ਖੇਡਦੇ ਰਹਿੰਦੇ ਆ। ਇੱਕ ਨਾ ਇੱਥੇ ਘੇਰੇ ਪਾਸੇ ਝੋਨਾ ਜਿਹਾ ਬਹੁਤ ਆ ਤੇ ਤਾਂ ਕਰਕੇ ਇੱਥੇ ਇਹਨਾਂ ਨੂੰ ਘੱਟ ਹੀ ਆਉਣ ਦੇਈਦਾ ਵਾ, ਕਿਉਂਕਿ ਇੱਧਰ ਕੁੱਤੇ ਕਾਤੇ ਜਿਹੇ ਬੜੇ ਅਵਾਰਾ ਲੰਘਦੇ ਆ ਤੇ ਫਿਰ ਬੱਚੇ ਤੁਹਾਨੂੰ ਪਤਾ ਕਿ ਬਾਹਰ ਖੇਡਦੇ ਰਹਿੰਦੇ ਆ, ਪਤਾ ਨਹੀਂ ਲੱਗਣ ਦਿੰਦੇ ਗੇ। ਤੇ ਤਾਂ ਕਰਕੇ ਜੇ ਇਸ ਤਰ੍ਹਾਂ ਆਪਾਂ ਬਾਹਰ ਘੱਟ ਇਹਨਾਂ ਨੂੰ ਆਉਣ ਦੇਈਦਾ। ਇਹਦੇ ਬਸ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਹੀ ਆ ਸਾਗ। ਤੇ ਇਹ ਜਗ੍ਹਾ 'ਚ ਆਪਣੀ ਕੋਠੀ ਹੈ ਨਾ ਜਿੱਧਰ ਨਵੀਂ, ਉੱਧਰਲੀ ਸਾਈਡ ਤੇ ਪੈ ਜਾਂਦੀ, ਓਹਲੇ ਜਿਹੇ ਹੋ ਜਾਂਦੀ ਹੈ ਸਾਰੀ ਜਗ੍ਹਾ, ਤੇ ਤਾਂ ਕਰਕੇ ਇੱਧਰ ਪਤਾ ਨਹੀਂ ਲੱਗਦਾ ਕੋਈ ਬੱਚਾ ਹੈਗਾ ਜਾਂ ਨਹੀਂ ਹੈਗਾ। ਤੇ ਇੱਕ ਤਾਂ ਝੋਨਾ ਬਹੁਤ ਵੱਡਾ ਵੱਡਾ, ਫਿਰ ਡਰ ਜਿਹਾ ਬਹੁਤ ਲੱਗਦਾ ਰਹਿੰਦਾ ਇੱਥੋਂ। ਇੱਥੇ ਜਿੱਦਾਂ ਬਸ ਆਪਾਂ ਹੁਣ ਤੋੜ ਲਿਆ ਸੀਗਾ ਸਾਗ ਤੇ ਆਪਾਂ ਬਸ ਜੀ ਹੁਣ ਘਰ ਜਾ ਕੇ ਸਾਗ ਨੂੰ ਥੋੜ੍ਹਾ ਚੁਗ ਲੈਂਦੇ ਹਾਂ। ਹਾਂਜੀ, ਤੇ ਆਪਾਂ ਇੱਥੇ ਆ ਗਏ ਸੀ ਜੀ ਘਰੇ। ਬਸ ਮੈਂ ਕਿ ਸਾਗ ਨਾ ਮੈਂ ਕਿ ਚੁਗਣ ਵਾਲਾ ਹੀ ਰਹਿ ਗਿਆ ਸੀਗਾ। ਵੈਸੇ ਤਾਂ ਨਾ ਕੱਲਾ ਕੱਲਾ ਪੱਤਾ ਕਰਕੇ ਤੋੜਿਆ ਸੀਗਾ, ਪਰ ਫਿਰ ਵੀ ਨਾ ਵਿੱਚ ਘਾਹ ਘੂਹ ਤੁਹਾਨੂੰ ਪਤਾ ਕਿ ਵਿੱਚ ਰਹਿ ਹੀ ਜਾਂਦਾ ਵਾ। ਤੇ ਇੱਥੇ ਜੀ ਆਪਾਂ ਬਸ ਲੱਗੇ ਸੀਗੇ ਚੁਗਣ। ਇੱਥੇ ਆਪਾਂ ਬਾਹਰ ਕੂਲਰ ਲਾ ਲਿਆ ਸੀਗਾ। ਮੌਸਮ ਬਹੁਤ ਵਧੀਆ ਠੰਡਾ ਜਿਹਾ ਹੋ ਜਾਂਦਾ ਵਾ। ਹੁਣ ਇਹ ਕਿ ਇੰਨੀ ਜ਼ਿਆਦਾ ਗਰਮੀ ਨਹੀਂ ਹੁੰਦੀ ਗੀ ਤੇ ਵਧੀਆ ਠੰਡਾ ਜਿਹਾ ਮੌਸਮ ਹੁੰਦਾ ਵਾ। ਤੇ ਇੱਥੇ ਮੈਂ ਤੇ ਮੇਰੀ ਦਰਾਣੀ ਬਸ ਜੀ ਲੱਗੀਆਂ ਸੀਗੀਆਂ ਸਾਗ ਚੁਗਣ। ਤੇ ਵੈਸੇ ਤਾਂ ਜੀ ਇੰਨੇ ਨਾ ਪੱਤੇ ਪੁੱਤੇ ਖਰਾਬ ਨਹੀਂ ਸੀ, ਕੋਈ ਕੋਈ ਪੱਤਾ ਜਿਵੇਂ ਵਿੱਚ ਹੁੰਦਾ ਨਾ ਖਰਾਬ ਜਿਹਾ, ਬਸ ਕੋਈ ਕੋਈ ਖਰਾਬ ਸੀਗਾ। ਤੇ ਵਧੀਆ ਜੀ, ਵੈਸੇ ਵੀ ਜਿਹੜਾ ਆਪਾਂ ਮੁੱਲ ਸਾਗ ਲਿਆਉਂਦੇ ਹਾਂ, ਉਹ ਤਾਂ ਤੁਹਾਨੂੰ ਪਤਾ ਕਿ ਕਿੰਨਾ ਖਰਾਬ ਹੁੰਦਾ। ਅੱਧਾ ਤਾਂ ਵਿੱਚੋਂ ਹੁੰਦੇ ਕਿ ਪੱਤੇ ਉਹਨਾਂ ਨੇ ਖਰਾਬ ਹੀ ਪਾਏ ਹੁੰਦੇ ਆ। ਥੋੜ੍ਹਾ ਘਣਾ ਸਾਗ ਵਧੀਆ ਵਿੱਚੋਂ ਨਿਕਲਦਾ, ਬਾਕੀ ਸਾਰਾ ਮਤਲਬ ਕਿ ਸਹੀ ਨਹੀਂ ਹੁੰਦਾ ਗਾ। ਤੇ ਇਹਦੇ ਜੀ ਵੇਖੋ ਮਨਕੀਰਤ ਬਸ ਇਸੇ ਤਰ੍ਹਾਂ ਕਾਪੀ ਸਾਰਾ ਦਿਨ ਭੜਕਾਉਂਦੀ ਰਹਿੰਦੀ ਹੈ। ਇਹਨੇ ਲਿਖਣਾ ਤਾਂ ਕੁਛ ਹੁੰਦਾ ਨਹੀਂ, ਫਿਰ ਗਾਲਾਂ ਖਾਂਦੀ ਰਹਿੰਦੀ ਹੈ ਸਾਰਾ ਦਿਨ ਮੇਰੇ ਤੋਂ।
ਤੇ ਇੱਥੇ ਜੀ ਬਸ ਇਹ ਆਪਦੇ ਖੇਡਣ ਲੱਗੀ ਹੋਈ ਸੀ ਤੇ ਨਾਲ ਲੱਗੀ ਆ ਦਿਲਨਾਜ ਖੇਡਣ। ਤੇ ਇੱਧਰ ਮੰਮੀ ਨੇ ਬਣਾਈ ਸੀਗੀ ਚਾਹ, ਸਾਰਿਆਂ ਨੂੰ ਚਾਹ ਲੱਗੀ ਹੋਈ ਸੀ ਦੇਣ। ਤੇ ਮਿਸਤਰੀ ਬਸ ਲੱਗੇ ਹੋਏ ਸੀਗੇ, ਉਹਨਾਂ ਦੀ ਚਾਹ ਪਾਣੀ ਬਣਾਇਆ ਸੀਗਾ ਸ਼ਾਮ ਦੇ ਟਾਈਮ ਦਾ। ਬਸ ਜੀ ਜਦੋਂ 5 ਕੁ ਵੱਜਦੇ ਆ ਤੇ ਫਿਰ ਬਸ ਜੀ ਲਾਸਟ ਆਪਾਂ ਚਾਹ 5 ਕੁ ਵਜੇ ਬਣਾ ਲਈਦੀ ਆ, ਫਿਰ ਸਾਰੇ ਇੰਨਾ ਕੁ ਪੀ ਲੈਂਦੇ ਆ ਚਾਹ। ਇੱਥੇ ਜੀ ਬਸ ਆਪਣਾ ਸਾਗ ਤੋੜ ਕੇ ਲੈ ਆਂਦਾ ਸੀ, ਹੁਣ ਬਸ ਚੁਗ ਲੈਂਦੇ ਹਾਂ। ਤੇ ਹਾਂਜੀ, ਹੁਣ ਜੀ ਬਸ ਧੋਣ ਵਾਲਾ ਰਹਿ ਗਿਆ ਸੀਗਾ ਤੇ ਇਹਨੂੰ ਬਾਅਦ ਵਿੱਚ ਧੋ ਦੇਵਾਂਗੇ ਜੀ ਆਪਾਂ ਸਾਗ। ਵੈਸੇ ਤਾਂ ਇਹ ਨਾ ਸਿਆਲ ਵਿੱਚ ਬੜੀ ਮੌਜ ਹੁੰਦੀ ਹੈ ਕਿ ਜਿਵੇਂ ਸ਼ਾਮ ਦੇ ਟਾਈਮ ਆਪਾਂ ਤੋੜ ਕੇ ਲੈ ਆਈਏ ਨਾ ਸਾਗ, ਤੇ ਉਹ ਇਹ ਹੈ ਕਿ ਮਤਲਬ ਕਿ ਦਿਨੇ ਆਪਾਂ ਵਧੀਆ ਧਰ ਧੁਰ ਲਈਦਾ ਸਾਗ, ਇੰਨਾ ਖਰਾਬ ਨਹੀਂ ਹੁੰਦਾ ਗਾ। ਤੇ ਅੱਜ ਕੱਲ੍ਹ ਤਾਂ ਗਰਮੀ ਵਿੱਚ ਜਦੋਂ ਸਾਗ ਤੋੜ ਕੇ ਲਿਆਈਏ, ਉਸੇ ਵੇਲੇ ਧਰਨਾ ਪੈਂਦਾ, ਕਿਉਂਕਿ ਨਾ ਫਿਰ ਨਾ ਪੱਤੇ ਜਿਹੇ ਸਾਰੇ ਮੁਰਝਾ ਜਿਹੇ ਜਾਂਦੇ ਆ, ਸਵੇਰ ਨੂੰ ਸਾਗ ਬਣਾਉਣ ਵਾਲਾ ਨਹੀਂ ਰਹਿ ਜਾਂਦਾ ਫਿਰ। ਤੇ ਅਸੀਂ ਜੀ ਬਸ ਮਤਲਬ ਕਿ ਇੱਥੇ ਨਾ ਵੈਸੇ 4 ਕੁ ਵੱਜ ਗਏ ਸੀਗੇ। ਪਹਿਲਾਂ ਐਵੇਂ ਬਸ ਜੀ ਖਿਆਲ ਨਹੀਂ ਕੀਤਾ, ਸਾਨੂੰ ਇਹ ਸੀ ਵੀ ਚੱਲ ਲੈ ਆਉਣੇ ਆ ਹੁਣ ਤੇ ਫਿਰ ਆਪਾਂ ਧਰ ਦਿੰਦੇ ਲਾਂਗੇ, ਪਰ ਫਿਰ ਅਸੀਂ ਸੋਚਿਆ ਵੀ ਸਾਰੇ ਪੱਤੇ ਜਿਹੜੇ ਸਾਰੇ ਖਰਾਬ ਹੋ ਜਾਣੇ ਆ, ਕੂਲਾ ਕੂਲਾ ਜੰਮਾ ਸਾਗ ਸੀਗਾ। ਤੇ ਤਾਂ ਕਰਕੇ ਜੀ ਬਸ ਹੁਣ ਆਪਾਂ ਇੱਥੇ ਆਪਾਂ ਸਾਗ ਬਣਾ ਵੀ ਲਵਾਂਗੇ। ਇੱਥੇ ਜੀ ਬਸ ਆਪਾਂ ਹੁਣ ਛੇਤੀ ਛੇਤੀ ਸਾਰਾ ਚੁਗ ਲਿਆ ਸੀਗਾ ਤੇ ਮੈਂ ਪ੍ਰਭ ਨੂੰ ਕਹਿਣ ਲੱਗੀ ਸੀ ਆਪਾਂ ਛੇਤੀ ਛੇਤੀ ਚੁਗ ਲਈਏ ਸਾਰਾ ਸਾਗ, ਕਿਉਂਕਿ ਇਹ ਕਿ ਬਾਅਦ ਵਿੱਚ ਨਾ ਮਤਲਬ ਕਿ ਛੇਤੀ ਛੇਤੀ ਧਰਿਆ ਜਾਊਗਾ। ਫਿਰ ਇਹ ਕਿ ਸ਼ਾਮ ਦੇ ਟਾਈਮ ਕਿ ਹੋਰ ਵੀ ਕੰਮ ਤੁਹਾਨੂੰ ਪਤਾ ਕਿੰਨੇ ਹੋ ਜਾਂਦੇ, ਰੋਟੀ ਪਾਣੀ ਦਾ ਕਰਨਾ ਬੱਚਿਆਂ ਦੇ ਨਾਲ ਨਾ, ਫਿਰ ਰੋਟੀ ਪਾਣੀ ਦਾ ਹੀ ਕੰਮ ਕਾਫੀ ਹੋ ਜਾਂਦਾ। ਵੈਸੇ ਤਾਂ ਨਾ ਅੱਜ ਆਪਾਂ ਸਬਜ਼ੀ ਸ਼ਾਮ ਦੇ ਟਾਈਮ ਦੀ ਬਣਾ ਲਈ ਸੀਗੀ ਦਾਲ, ਤੇ ਹੁਣ ਤਾਂ ਆਪਾਂ ਜੀ ਸਾਰੇ ਉਹੀ ਖਾਵਾਂਗੇ, ਬਸ ਬਣਾ ਕੇ ਰੱਖ ਲਵਾਂਗੇ ਸਾਗ ਨੂੰ ਤੇ ਤੜਕਾ ਆਪਾਂ ਦਿਨੇ ਲਾਵਾਂਗੇ ਸਾਗ ਨੂੰ। ਤੇ ਬਸ ਜੀ ਇੱਥੇ ਬਣਾ ਕੇ ਰੱਖਣਾ ਵਾ ਆਪਾਂ ਸਾਗ। ਤੇ ਹੁਣ ਜੀ ਆਪਾਂ ਇੱਥੇ ਚੱਲਦੇ ਹਾਂ ਜੀ ਧੋਣ ਵਾਸਤੇ ਸਾਗ ਨੂੰ। ਇੱਥੇ ਜੀ ਆ ਗਏ ਸੀਗੇ ਆਪਾਂ ਸਾਗ ਧੋਣ ਵਾਸਤੇ। ਤੇ ਬਸ ਜੀ ਹੁਣ ਨਾ ਮੱਕੀ ਨੂੰ ਖੁੱਲ੍ਹੇ ਜਿਹੇ ਪਾਣੀ ਦੇ ਵਿੱਚ ਮੱਕੀ ਪਾ ਕੇ ਟੱਬ ਜਿਹੇ ਦੇ ਵਿੱਚ ਧੋਵਾਂਗੇ। ਆਪਾਂ ਹਰ ਵਾਰੀ ਜਦੋਂ ਵੀ ਸਾਗ ਧੋਣਾ ਹੁੰਦਾ ਨਾ, ਜਿਵੇਂ ਸਿਆਲ 'ਚ ਬਣਾਓ ਭਾਵੇਂ ਜਿਵੇਂ ਹੁਣ ਸ਼ੁਰੂਆਤ ਹੋ ਗਈ ਆ ਜੀ ਸਾਗ ਦੇ, ਸਿਆਲ ਦੇ ਸਾਗ ਦੀ। ਤੇ ਇੱਥੇ ਜੀ ਆਪਾਂ ਮੱਕੀ ਨਾ ਬਸ ਇੱਥੇ ਹੀ ਮੋਟਰ 'ਤੇ ਖੁੱਲ੍ਹੇ ਪਾਣੀ ਦੇ ਹਮੇਸ਼ਾ ਧੋਈਦਾ ਸਾਗ। ਇਹਨਾਂ ਕਿ ਨਾ ਇਹਨਾਂ ਨਾਲ ਕਿਰਕ ਜਿਹੀ ਬੜੀ ਹੁੰਦੀ ਆ, ਜੇ ਮਿੱਟੀ ਜਿਹੀ ਨਾ ਉੱਤੇ ਪੱਤਿਆਂ ਦੇ ਬਹੁਤ ਜ਼ਿਆਦਾ ਸੀਗੀ ਤੇ ਇੱਕ ਨਾ ਕੂਲਾ ਕੂਲਾ ਬਹੁਤ ਸਾਗ ਸੀਗਾ। ਤੇ ਵੈਸੇ ਤਾਂ ਇਹ ਕੀ ਆ, ਧੋਤਾ ਸੀ ਨਾ ਜ਼ਿਆਦਾ, ਉਹ ਥੋੜ੍ਹੇ ਪੱਤੇ ਵਿੱਚ ਥੋੜ੍ਹੇ ਜਿਹੇ ਖਰਾਬ ਹੋ ਗਏ, ਤੁਹਾਨੂੰ ਪਤਾ ਕੂਲਾ ਕੂਲਾ ਜਿਹਾ ਸਾਗ ਸੀਗਾ ਤੇ ਤਾਂ ਕਿ ਥੋੜ੍ਹੇ ਪੱਤੇ ਜਿਹੇ ਖਰਾਬ ਹੋ ਗਏ ਸੀਗੇ। ਪਰ ਇਹ ਕਿ ਫਿਰ ਵੀ ਨਾ ਤਿੰਨ ਚਾਰ ਵਾਰੀ ਪਾਣੀ ਵਿੱਚੋਂ ਕੱਢਣਾ ਪਿਆ, ਫਿਰ ਜਾ ਕੇ ਇਹਦੇ ਉੱਤੋਂ ਮਿੱਟੀ ਜਿਹੀ ਲੱਥੀ ਸੀ। ਖਰਾਬ ਬਹੁਤ ਸੀ ਸਾਗ, ਮੱਕੀ ਐਂ ਨਾ ਵਿੱਚੋਂ ਜਦੋਂ ਪਾਣੀ ਨੀਚੇ ਡੋਲ੍ਹੀ ਦੇ ਨਾ ਪੂਰੀ ਰੇਤ ਰੇਤ ਜਿਹੀ ਸੀਗੀ ਵਿੱਚ, ਤੇ ਤਾਂ ਕਰਕੇ ਨਾ ਤਿੰਨ ਚਾਰ ਵਾਰੀ ਸਾਗ ਨੂੰ ਧੋਤਾ ਸੀਗਾ।
ਤੇ ਇਹ ਹੈ ਕਿ ਹੱਥੋਂ ਹੱਥੀ ਜੀ ਬਸ ਛੇਤੀ ਛੇਤੀ ਸਾਰਾ ਸਾਗ ਧੁੱਪ ਗਿਆ ਸੀਗਾ, ਮਿੰਟੋ ਮਿੰਟੀ ਆਪਾਂ ਮੱਕੀ ਧੋ ਕੇ ਰੱਖ ਲਿਆ ਸੀਗਾ। ਤੇ ਫਿਰ ਜੀ ਛਾਨਣੀ ਜਿਹੀ ਆ ਟੋਕਰੀ, ਤੇ ਇਹਦੇ ਵਿੱਚ ਇਹ ਕਿ ਪਾਣੀ ਪੂਣੀ ਵਧੀਆ ਨੁੱਚੜ ਜਾਂਦਾ ਵਾ, ਤੇ ਆਪਾਂ ਜੀ ਬਸ ਇਹਦੇ ਵਿੱਚ ਪਾ ਲਿਆ ਸੀ ਸਾਰਾ ਸਾਗ। ਤੇ ਹੁਣ ਜੀ ਵਧੀਆ ਜੀ ਇੱਥੇ ਨੁੱਚੜ ਜੇ ਜਾਊਗਾ ਸਾਰਾ ਸਾਗ ਇਹਦੇ ਵਿੱਚ। ਇਹਨੂੰ ਜੀ ਕਿੰਨੀ ਵਾਰੀ ਪਾਣੀ ਵਿੱਚ ਕੱਢਿਆ ਸੀ, ਪਾਣੀ ਬਦਲ ਬਦਲ ਕੇ। ਤੇ ਪ੍ਰਭ ਕਹਿਣ ਲੱਗੀ, ਤੂੰ ਤਾਂ ਸਾਰਾ ਸਾਗ ਹੀ ਖਰਾਬ ਕਰ ਦਿੱਤਾ ਵਾ। ਤੇ ਵਿਚਾਰੇ ਪੱਤੇ ਹੀ ਨਾ, ਪੱਤੇ ਤੁਹਾਨੂੰ ਪਤਾ ਕਿ ਕੂਲੇ ਕੂਲੇ ਜਿਹੇ ਤਾਂ ਹੁੰਦੇ, ਸਾਰੇ ਮੁਰਝਾ ਜਿਹੇ ਗਏ ਸੀਗੇ। ਬਸ ਜੀ ਹੁਣ ਆਪਾਂ ਇੱਧਰ ਲੈ ਆਂਦਾ ਸੀ ਜੀ ਚੁੱਲ੍ਹਾ, ਤੇ ਆਪਾਂ ਬਣਾਵਾਂਗੇ ਜੀ ਚੁੱਲ੍ਹੇ 'ਤੇ ਸਾਗ। ਵੈਸੇ ਤਾਂ ਮੰਮੀ ਕਹਿਣ ਲੱਗੇ ਹੋਏ ਸੀ ਕਿ ਕੁੱਕਰ ਦੇ ਵਿੱਚ ਸੀਟੀਆਂ ਦੋ ਮਰਵਾ ਲੈਂਦੇ, ਵਧੀਆ ਛੇਤੀ ਛੇਤੀ ਸਾਗ ਬਣ ਜਾਏਗਾ। ਤੇ ਪਰ ਇਹ ਕਿ ਨਾ ਚੁੱਲ੍ਹੇ ਦਾ ਵਧੀਆ ਸਾਗ ਮਤਲਬ ਕਿ ਸਵਾਦ ਲੱਗਦਾ ਵਾ। ਇੱਕ ਆ ਮੈਨੂੰ ਇਹ ਸੀ ਵੀ ਚੱਲ ਬਾਹਰ ਨਾ ਇੱਥੇ ਵਧੀਆ ਕਿ ਖੁੱਲ੍ਹੀ ਜਗ੍ਹਾ 'ਤੇ ਬਣ ਜੂਗਾ। ਫਿਰ ਰਸੋਈ ਵਿੱਚ ਕੰਮ ਕਰਨਾ ਜਾਂ ਸੀਟੀਆਂ ਵੱਜਦੇ ਨਾ, ਫਿਰ ਇੱਕਦਮ ਗਰਮੀ ਜਿਹੀ ਬੜੀ ਹੋ ਜਾਂਦੀ ਹੈ, ਗੈਸ ਜਮਾਂ ਕਿ ਇੰਨਾ ਟਾਈਮ ਚੱਲਦਾ ਰਹੇ। ਤੇ ਅੱਜ ਤਾਂ ਜੀ ਵੈਸੇ ਬੱਤੀ ਬੁੱਤੀ ਬਹੁਤ ਖਰਾਬ ਕਰਦੀ ਪਈ ਸੀ ਆਪਾਂ ਨੂੰ ਇੱਥੇ। ਇੱਥੇ ਜੀ ਆ ਗਿਆ ਸੀਗਾ ਹਿੰਮਤ। ਤੇ ਤੁਹਾਨੂੰ ਪਤਾ ਕਿ ਜੇ ਬੱਚਿਆਂ ਲਈ ਕੋਈ ਨਵੀਂ ਚੀਜ਼ ਰੱਖੀ ਹੋਵੇ ਨਾ, ਬੱਚਿਆਂ ਨੂੰ ਬੜਾ ਚਾਅ ਹੁੰਦਾ ਕਿ ਇਹ ਪਤਾ ਨਹੀਂ ਕੀ ਲੱਗੇ ਆ ਕਰਨ। ਤੇ ਫਿਰ ਬੱਚਿਆਂ ਨੇ ਬਸ ਉੱਥੇ ਉੱਥੇ ਘੁੰਮੀ ਜਾਣਾ ਹੁੰਦਾ ਵਾ। ਤੇ ਇੱਥੇ ਜੀ ਮੈਂ ਲੱਕੜ ਦਾ ਬਰੂਦਾ ਜਿਹਾ ਲੈ ਆਈ, ਤੁਹਾਨੂੰ ਪਤਾ ਕਿ ਆਪਣੇ ਬੂਹੇ ਲੱਗਦੇ ਪਏ ਆ ਕੋਠੀ ਨੂੰ, ਤੇ ਉਹਨਾਂ ਨੇ ਲੱਕੜ ਦਾ ਬਰੂਦਾ ਜਿਹਾ ਕਾਫੀ ਸਾਰਾ ਸੀਗਾ, ਤੇ ਮੈਂ ਉਹ ਬੱਠਲ ਵਿੱਚ ਪਾ ਕੇ ਲੈ ਆਈ ਸੀਗੀ। ਤੇ ਇੱਥੇ ਜੀ ਅੱਗ ਉੱਗ ਮੱਕੀ ਨਾ ਬਾਲਣੀ ਬੜੀ ਸੌਖੀ ਹੋ ਜਾਂਦੀ ਹੈ। ਵੈਸੇ ਤਾਂ ਇਹ ਹੈ ਕਿ ਆਪਾਂ ਅੱਗ ਜੀ ਬਹੁਤ ਜ਼ਿਆਦਾ ਘੱਟ ਹੀ ਬਾਲੀ ਦੀ ਹੈ, ਜਿਵੇਂ ਬਸ ਇੱਕ ਸਾਗ ਬਣਾਉਣਾ ਹੋਵੇ ਜਾਂ ਕਿਤੇ ਕਰੇਲੇ ਬਣਾਉਣੇ ਹੋਣ ਨਾ ਬਾਹਰ ਵਕਤ, ਉਦੋਂ ਹੀ ਬਸ ਚੁੱਲ੍ਹਾ ਆਪਾਂ ਤਾਈ ਦਾ, ਵੈਸੇ ਆਪਾਂ ਚੁੱਲ੍ਹਾ ਨਹੀਂ ਤਾਉਂਦੇ ਗੇ, ਤੇ ਆਪਾਂ ਸਾਰਾ ਕੰਮ ਜੀ ਰਸੋਈ ਦੇ ਵਿੱਚ ਹੀ ਕਰੀਦਾ ਵਾ। ਤੇ ਇੱਥੇ ਜੀ ਮੰਮੀ ਤੇ ਬਸ ਪ੍ਰਭ ਲੱਗੀ ਆ ਜੀ ਸਾਗ ਚੀਰਨ। ਮੈਂ ਇਹਨਾਂ ਨੂੰ ਆਖਿਆ ਸੀ ਤੁਸੀਂ ਬਸ ਇੱਥੇ ਉੱਥੇ ਚੀਰ ਦਿਓ ਤੇ ਮੈਂ ਦਵਾ ਦਵ ਅੱਗ ਬਾਲ ਦਿੰਦੀ ਹਾਂ ਤੇ ਆਪਾਂ ਫਿਰ ਧਰ ਲਵਾਂਗੇ। ਮੰਮੀ ਤਾਂ ਜੀ ਲੱਗੀ ਸੀਗੀ ਦਾਤ ਨਾਲ ਸਾਗ ਚੀਰਨ। ਵੈਸੇ ਤਾਂ ਇਹ ਕਿ ਆਪਾਂ ਟੋਕੇ ਨਾਲ ਚੀਰ ਲਈਦਾ ਸਾਗ, ਟੋਕਾ ਆਪਣੇ ਹੈਗਾ ਵਾ, ਤੇ ਪਰ ਇਹ ਕਿ ਨਾ ਇਹ ਜਮਾਂ ਹੀ ਸਾਗ ਕੂਲਾ ਜਿਹਾ ਕਰਕੇ ਨਾ ਫਿਰ ਮਤਲਬ ਕਿ ਹੱਥ ਦੇ ਨਾਲ ਹੀ ਵਧੀਆ ਚੀਰ ਲਿਆ। ਟੋਕੇ ਦੇ ਵਿੱਚ ਤਾਂ ਸਾਰਾ ਪਿਸ ਜੇ ਜਾਣਾ, ਖਰਾਬ ਜਿਹਾ ਹੋ ਜਾਣਾ ਸੀਗਾ ਸਾਗ ਨੇ। ਤੇ ਇੱਧਰ ਜੀ ਸਾਰੇ ਗੱਲਾਂ ਬਾਤਾਂ ਕਰੀ ਜਾਂਦੇ ਤੇ ਨਾਲੇ ਸਾਗ ਚੀਰੀ ਜਾਂਦੇ ਸੀਗੇ। ਤੇ ਇੱਥੇ ਜੀ ਬਸ ਸਾਰਿਆਂ ਨੇ ਮਿਲ ਜੁਲ ਕੇ ਜੀ, ਸਾਰਿਆਂ ਦੀ ਹੈਲਪ ਦੇ ਨਾਲ ਆਪਾਂ ਸ਼ਾਮ ਦੇ ਟਾਈਮ ਜੀ ਸਾਗ ਸਾਰਾ ਬਣਾ ਲਿਆ ਸੀਗਾ। ਵੈਸੇ ਤਾਂ ਇਹ ਨਾ ਹੈ ਬਿਲਕੁਲ ਥੋੜ੍ਹਾ ਜਿਹਾ ਹੀ ਸੀ ਸਾਗ, ਤੇ ਪਰ ਇਹ ਕਿ ਦਿਨ ਰਾਤ ਦਾ ਵਧੀਆ ਡੰਗ ਹੋ ਜਾਊਗਾ। ਅੱਜ ਜੀ ਬਸ ਆਪਾਂ ਸਾਗ ਸਿਰਫ ਬਣਾ ਕੇ ਹੀ ਰੱਖਿਆ ਸੀਗਾ, ਤੜਕਾ ਆਪਾਂ ਅਗਲੇ ਦਿਨ ਲਾਇਆ ਸੀਗਾ, ਕਿਉਂਕਿ ਸ਼ਾਮ ਦਾ ਟਾਈਮ ਹੋ ਗਿਆ ਸੀਗਾ। ਸਾਗ ਬਣਦੇ ਬਣਦੇ ਮਤਲਬ ਕਿ 6:30 ਹੋ ਗਏ ਸੀਗੇ, ਤੇ ਪਰ ਆਪਾਂ ਮਤਲਬ ਕਿ ਇਹ ਕਿ ਟਾਈਮ ਨਾਲ ਥੋੜ੍ਹਾ ਰੋਟੀ ਪਾਣੀ ਕਰ ਲਈਦਾ ਸ਼ਾਮ ਦਾ, ਤੇ 6 ਕੁ ਵਜੇ ਮਤਲਬ ਕਿ ਸਾਰੇ ਰੋਟੀ ਰਾਟੀ ਖਾ ਲੈਂਦੇ ਆ। ਤੇ ਸਾਗ ਥੋੜ੍ਹਾ ਲੇਟ ਬਣਿਆ ਸੀਗਾ। ਇੱਕ ਤਾਂ ਬੱਤੀ ਬਹੁਤ ਜ਼ਿਆਦਾ ਕਮਲ ਜਿਹਾ ਲਾਉਣ ਲੱਗੀ ਹੋਈ ਸੀਗੀ ਕਿ ਆਉਂਦੀ ਨਹੀਂ ਸੀ ਪਈ ਬੱਤੀ, ਮਤਲਬ ਕਿ ਨਾ 3 ਕੁ ਵਜੇ ਚਲੀ ਗਈ ਸੀ ਰਾਤ ਹੀ ਬੱਤੀ, ਕਾਫੀ ਲੇਟ ਆਈ ਸੀਗੀ। ਤੇ ਇਸ ਕਰਕੇ ਸਿਰਫ ਆਪਾਂ ਅੱਜ ਸਾਗ ਮਤਲਬ ਕਿ ਚੀਰਨ ਦੀ, ਲਿਆ ਕੇ ਬਣਾਉਣ ਤੱਕ ਹੀ ਵੀਡੀਓ ਬਣਾਈ ਸੀ। ਇਹ ਪੂਰੇ ਮਤਲਬ ਕਿ ਤੜਕਾ ਲਾਉਣ ਦੇ ਵਿੱਚ ਇੱਥੇ ਵੀਡੀਓ ਨਹੀਂ ਸੀ ਬਣਾਈ ਆਪਾਂ।
ਇੱਥੇ ਜੀ ਬਸ ਜੀ ਸਾਗ ਹੁਣ ਆਪਣਾ ਚੀਰਿਆ ਗਿਆ ਵਾ ਤੇ ਆਪਾਂ ਜੀ ਬਸ ਹੁਣ ਇੱਧਰ ਧਰ ਦਿੰਦੇ ਹਾਂ। ਨਾਲ ਨਾਲ ਹੀ ਇਹਨਾਂ ਕਿ ਸਾਗ ਵਿੱਚ ਉੱਥੇ ਪਾਈ ਜਾਵਾਂਗੇ ਨਾ ਸਗਲੇ ਦੇ ਵਿੱਚ ਤੇ ਛੇਤੀ ਛੇਤੀ ਜੀ ਬਣ ਜਾਏਗਾ। ਹਾਂਜੀ, ਤੇ ਜੋ ਵੀ ਆਪਣੇ ਚੈਨਲ ਤੇ ਨਵੇਂ ਆ ਜੀ, ਪਲੀਜ਼ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਹਾਂਜੀ, ਬਸ ਜੀ ਇੱਥੇ ਚੀਰਿਆ ਗਿਆ ਜੀ ਆਪਣਾ ਸਾਗ ਤੇ ਆਪਾਂ ਹੁਣ ਜੀ ਸਾਰਾ ਸਗਲੇ ਦੇ ਵਿੱਚ ਸਾਗ ਪਾ ਦਿੰਨੇ ਆ। ਇੱਧਰ ਜੀ ਬਹੁਤ ਸੋਹਣੀ ਅੱਗ ਮੱਚਦੀ ਪਈ। ਅੱਗ ਤੇ ਤਾਂ ਇਹ ਹੈ ਕਿ ਮਿੰਟੋ ਮਿੰਟੀ ਸਾਗ ਨੇ ਬਣ ਜਾਣੇ। ਇੱਕ ਤਾਂ ਲੱਕੜਾਂ ਬੜੀਆਂ ਸੁੱਕੀਆਂ ਸੁੱਕੀਆਂ ਸੀਗੀਆਂ, ਤੁਹਾਨੂੰ ਪਤਾ ਕਿ ਲੱਕੜਾਂ ਸੁੱਕੀਆਂ ਹੋਣ ਫਿਰ ਤਾਂ ਮਿੰਟੋ ਮਿੰਟੀ ਅੱਗ ਮੱਚ ਜਾਂਦੀ ਹੈ ਤੇ ਮਿੰਟੋ ਮਿੰਟੀ ਸਾਗ ਸਾਰਾ ਬਣ ਜਾਂਦਾ ਵਾ। ਇੱਥੇ ਜੀ ਹੁਣ ਮੈਂ ਲੱਗੀ ਸੀਗੀ ਵਿੱਚ ਸਾਗ ਪਾਉਣ ਤੇ ਦਿਲਨਾਜ਼ ਲੈਣ ਲੱਗੀ ਹੈ ਪੰਗੇ, ਕਿਉਂਕਿ ਨਾ ਬਾਹਰੋਂ ਕੂਲਰ ਲਾਇਆ ਹੋਇਆ ਸੀਗਾ ਤੇ ਕੂਲਰ ਦੇ ਨਾਲ ਹਵਾ ਜਿਹੀ ਵਗਦੀ ਪਈ ਸੀਗੀ। ਤੇ ਇੱਥੇ ਜੀ ਬਸ ਹੁਣ ਥੋੜ੍ਹਾ ਕੁ ਟਾਈਮ ਵਾਸਤੇ ਫਿਰ ਬੱਤੀ ਆ ਗਈ ਸੀਗੀ ਤੇ ਬਾਹਰ ਹੀ ਆਪਾਂ ਸਾਰੇ ਬੈਠ ਗਏ ਸੀ ਤੇ ਕੂਲਰ ਲਾ ਲਿਆ ਸੀਗਾ। ਤੇ ਇੱਥੇ ਆਪਣਾ ਕਾਕਾ ਖੇਡਦਾ ਪਿਆ ਸੀਗਾ, ਇਹ ਵੀ ਬਸ ਅੱਗ ਬਸ ਵੇਖ ਕੇ ਤੇ ਵੇਂਹਦਾ ਪਿਆ ਸੀ ਕਿਵੇਂ ਮੱਚਦੀ ਪਈ ਆ। ਤੇ ਹਾਂਜੀ, ਇਸੇ ਤਰ੍ਹਾਂ ਅੱਜ ਪੂਰੀ ਫੈਮਿਲੀ ਨਾਲ ਮਿਲ ਕੇ ਜੀ ਬਣਾਇਆ ਸਰੋਂ ਦਾ ਸਾਗ ਤੇ ਆਪਾਂ ਕਰ ਲਈ ਆ ਜੀ ਸਿਆਲ ਦੇ ਸਾਗ ਦੀ ਤਿਆਰੀ। ਹਾਂਜੀ, ਤੇ ਅੱਜ ਦਾ ਵਲੌਗ ਆਪਣਾ ਇੰਨਾ ਕੁ ਸੀ। ਉਮੀਦ ਕਰਾਂਗੀ ਤੁਹਾਨੂੰ ਵਧੀਆ ਲੱਗੇਗਾ ਆਪਣਾ ਅੱਜ ਦਾ ਵਲੌਗ। ਤੇ ਹਾਂਜੀ, ਆਪਾਂ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। Thank you ਜੀ ਵੀਡੀਓ ਵੇਖਣ ਵਾਸਤੇ।
ਬਾਰੀਆਂ ਦੇ ਵਿੱਚ ਆਪਾਂ ਧੋ ਕੇ ਰੱਖੀ ਵਿੱਚ।